ਅਮਰਸਰ ਵਿਖੇ ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ ਤੁਹਾਨੂੰ ਦੱਸਦੀ ਹੈ ਕਿ 8 ਮੁਜ਼ਰਮਾਂ ਨੂੰ ਕਾਬੂ ਕਰਕੇ ਉਹਨਾਂ ਪਾਸਿਓ 8 ਪਿਸਟਲ ਅਤੇ 66 ਜਿੰਦਾ ਕਾਰਤੂਸ ਕਿਤੇ ਗਏ ਬਰਾਮਦ ਸਤਿ ਸ਼੍ਰੀ ਅਕਾਲ ਜੀ ਅੱਜ ਆਪਾਂ ਇੱਥੇ ਆਏ ਹਾਂ ਤੁਹਾਡੇ ਨਾਲ ਸਾਂਝਾ ਕਰਨ ਵਾਸਤੇ ਲਾਸਟ ਦੋ ਦਿਨ ਦੋ ਦਿਨ ਕਾਫੀ ਆਪਰੇਸ਼ਨ ਚੱਲੇ ਐ ਸੀ ਆਪਣਾ ਮਰਜ਼ੂਰ ਪੁਲਿਸ ਦੇ ਵਿੱਚ ਨਾਲ BDS ਨਾਲ ਜੋੜ ਕੇ ਆਪਾਂ ਨੇ ਕਾਫੀ ਆਪਰੇਸ਼ਨਸ ਕੀਤੇ ਹਨ ਅਕੋਰਡਿੰਗ ਡਾਇਰੈਕਸ਼ਨਸ ਆਫ ਡੀਜੀਪੀ ਪੰਜਾਬ डीआई बॉर्डर रेंज एस अमृतसर रूरल जो थली टीम्स है उन्होंने काफ़ी मेहनत कि रिकवरी होया है जी आठ पिस्टल्स 66 लाइव राउंड्स राउंड छः अक्यूज़ तो आप फड़े हैं अड्ड अड केस पहला केस है जी सीआईए तो मजिठा के पुलिस ने नाल काम किए हैं एफ आई आर नंबर वन जीरो थ्री येगा जी इंटेलिजेंस बेस्ड ऑपरेशन सेगा हैरी चडे वाला एक आ, गैंग दे एक गैंगस्टर आपे हैं ਅਰੇਛੱਡ ਦੇ ਨਾਲ ਇੱਕ ਬੰਦਾ ਜੁੜਿਆ ਸੀ ਗੁਰਪ੍ਰੀਤ ਸਿੰਘ ਜੋ ਰੈਂਗੋਲਾ ਪੀਐਸ ਮਜੀਠਾ ਹੈ ਗੁਰਪ੍ਰੀਤ ਸਿੰਘ, ਵਿਕਰਮਜੀਤ ਸਿੰਘ ਤੇ ਸੁਖਦੇਵ ਸਿੰਘ ਤੀਨੋਂ ਨਾਲ ਕੰਮ ਕਰਕੇ ਇਹਨਾਂ ਨੇ ਬੀਏਸੀਜੀ 9ਐਮਐਨ ਦੇ ਦੋ ਪਿਸਟਲਸ, ਇੱਕ ਪੀਐਸ5 ਪਿਸਟਲ, 3 ਲਾਈਵ ਰਾਉਂਡਸ 9ਐਮਐਨ ਦੀ ਤੇ ਪੰਜ ਲਾਈਵ ਰਾਉਂਡਸ 3 ਬੋਰ ਦੀ ਇਹ ਗੁਰਪ੍ਰੀਤ ਸਿੰਘ ਜਿਹੜਾ ਹੈ ਜੀ ਉਹਦੇ ਤੇ ਪਹਿਲੇ 6 ਪਰਚੇ ਐਫਆਈਆਰਸ ਹੈ ਉਹ ਹੁਨੇ ਬਾਹਰ ਆਏ ਸੀ ਜੇਲ ਤੋਂ 3 ਮਹੀਨੇ ਪਹਿਲੇ ਇਹ ਸਾਰੇ ਹੈ 25 ਤੋਂ 35 ਏਜ ਵਾਲੇ ਨੌਜਵਾਨ इन्हों का इरादा सी हैरी चड्डे तो, ने इन्हों डायरेक्शन दिते किसी एक इन्हे अक्यूज़ को इन्हों जो ऑपोजिट पार्टी को मारन वास्ते तो अमृतसर पुलिस ने काफ़ी चंगा काम करके सई ए मजिठा पुलिस ने चंगा काम करके इन्होंने एक टारगेटड फिल्डिंग अवॉर्ड किए हैं इधर एक को अक्यूज़ है जिद नाम नूर है वो हूं स्पॉट तो फरार है उन्होंने वास्ते आप टीम चलाए लगन वास्ते दूजा केस है जी पी एस मेहते का ਇਸ ਮੈਥੇ ਜਫਰ ਨੰਬਰ 99 ਇੱਕ ਗੁਰਤਾਜ ਸਿੰਘ ਐਲੀਅਸ 타ਜ ਜਿਹਦਾ ਉਮਰ 22 ਸਾਲ ਹੈ ਜੋਤੇ ਪਹਿਲੇ ਕੋ ਪਰਚਾ ਹੈ ਨਹੀਂ ਇਹਨਾਂ ਤੋਂ ਕਵਰੀ ਹੋਇਆ ਇੱਕ 9mm ਪਿਸਟਲ ਇੱਕ ਮੈਗਜ਼ੀਨ ਤੇ ਚਾਰ ਲਾਈਵ ਰਾਉਂਡ ਇੱਕ ਗੁਰਜੰਤਾ ਲਿੰਕੇਜ ਸੀਗਾ ਅਰਜੁਨ ਮੰਗੇ ਪਿੰਡ ਦਾ ਬੱਲੇ ਮੰਗੇ ਦੇ ਨਾਲ ਤੇ ਹੁਣ ਤੱਕ ਦੀ ਦਸਤੀ ਜਿਆ ਹੈ ਕਿ ਇਹ ਵੀ ਕੋਈ ਵਾਰਦਾਤ ਕਰਨ ਵਾਲੇ ਸੀ ਤੇ ਮੈਂ ਤਾਂ ਪੁਲਿਸ ਨੇ ਕਾਫੀ ਚੰਗਾ ਕੰਮ ਕਰਕੇ ਇਹ ਵੀ ਅਵਰਟ ਕੀਤਾ जी अपना बड़ी कामयाबी है बी एस एफ के ऑपरेन करके जी स्पैशल सैल जूल का उन्होंने सांझा ऑपरेशन किए है बी एस एफ के नुमायनता पणित बैठे हैं डीसी जी बैठे हैं तो जगू भगवान पुरी गैंग टारगेटेड किलिंग जो खून वाला से वो भी एवोड किए हैं लास्ट एक दिन एफ आर रजिस्ट्रो है वन फोर्टी थ्री पी एस कंबोच ज एक ती बोर पिस्टल एक बत्ती बोर के पिस्टल पांच लाइव राउंड्स बत्ती 32 ਬੋਰ ਦਾ 5 ਲਾਇਬ੍ਰਨ ਔਰ ਰਿਕਵਰ ਕੀਤੇ। ਉਹ ਦੋ ਦੋਸ਼ੀ ਹੈ ਜੀ, ਇੱਕ ਮਨਜੋਤ ਸਿੰਘ ਹੈ ਜੋ 22 ਸਾਲ ਦੀ ਉਮਰ ਹੈ। ਉਹ ਹੈ ਪੀਐਸ ਕਲਸੀਆਂ ਦੀ। ਇੱਕ ਅਮਰਜਪਾਲ ਸਿੰਘ ਹੈ ਤਰਨਤਾਰਨ ਦੀ। ਉਹ ਵੀ 23 ਸਾਲ ਦੀ ਉਮਰ ਦਾ ਹੈ। ਇਹਨਾਂ ਨੂੰ ਟਾਰਗੇਟ ਦਿੱਤੇ ਸੀ ਯੂਐਸਏ ਬੇਸਡ ਕ੍ਰਿਮੀਨਲ ਹਰਪਿੰਦਰ ਸਿੰਘ ਅਲਿਆਸ ਲੱਡੀ ਜੋ ਕੰਟੈਕਟ ਸੀਗਾ ਮਨਜੋਤ ਦੇ ਨਾਲ ਤੇ ਇਹਨਾਂ ਨੇ ਇਹਨਾਂ ਨੂੰ ਪਿਸਟਲ ਜਿਸ ਅਪਲਾਈ ਕੀਤੀ ਸੀ ਤੇ ਇੱਕ ਲੋਕਲ ਮੈਕਨਿਕਲ ਸਪਲਾਈ ਕੀਤਾ ਸੀ, ਇੱਕ ਕੂਰੀਅਰ ਸਪਲਾਈ ਕੀਤਾ ਸੀ ਫ্রম ਪਾਕਿਸਤਾਨ। ਨਤਾ ਵਿਰਾਦਾ ਸੀਗਾ ਕਿ ਇੱਕ ਆਪੋਜ਼ਿਟ ਗੈਂਗ ਵਾਲੇ ਨੂੰ ਮਾਰਨ ਦੀ ਉਹ ਵੀ ਆਪਾ ਇੰਟੈਲੀਜੈਂਸ ਥਰੂ ਆਪਰੇਸ਼ਨ ਨਾਲ ਅਲੋਂਗ ਥੀ ਐਸਐਫ ਆਪਣੇ ਵੱਟ ਕੀਤਾ। ਤੀਜਾ ਇੱਕ ਹੋਰ ਰਿਕਵਰੀ ਹੈ ਜੀ ਆਪਣਾ ਪੀਐਸ ਤਤੂ ਨਗਲ ਦੀ। ਇਹ ਵੀ ਕਾਫੀ ਬੜੀਆ ਹੈ। ਇੱਕ ਬਲਜੀਤ ਸਿੰਘ ਅਲਿਆਸ ਬੱਲੀ ਜਿਹਦਾ ਉਮਰ 30 ਸਾਲ ਹੈ। ਲਾਲ ਗੁਰਮੀਤ ਸਿੰਘ ਅਲਿਆਸ ਨਿੱਕੂ ਜਿਹਦਾ ਉਮਰ ਵੀ 30 ਦੇ ਕਰੀਬ ਹੀ ਹੈ। ਬਲਜੀਤ ਸਿੰਘ ਉਤੇ 3 ਐਫਆਰ ਪਹਿਲੇ ਆਮਸੈਕ ਦੀ ਐਨਪੀਐਸ ਐਕਟ ਦੀ ਤੇ ਗੁਰਮੀਤ ਦੇ ਉਤੇ ਟੈਫਟ ਦਾ ਕਾਫੀ ਪਰਚੇ ਇਹ ਦੋਨੋਂ ਬ੍ਰਦਰਸ ਹੈ ਇਹਨਾਂ ਤੋਂ ਰਿਕਵਰੀ ਹੋਇਆ ਹੈ 2 ਬੱਤੀ ਬੋਰ ਦੀ ਪਿਸਟਲ 5 ਲਾਈਬਰਾਂ 10 ਲਾਈਬਰਾਂ 3 ਬੋਰ ਦੀ 3 2 ਲਾਈਬਰਾਂ ਇਹ ਬਲਜੀਤ ਤੇ ਗੁਰਮੀਤ ਤੋਂ ਜਿਹੜਾ ਰਿਕਵਰੀ ਹੋਣਾ ਹੈ ਉਹ ਉਹਨਾਂ ਦੇ ਘਰ ਤੋਂ ਹੋਇਆ ਇਹ ਦੋਨੋਂ ਫਰਾਰ ਨੇ ਨਦਾਰਸ਼ ਖੰਡੇ ਨੇ ਟੋਟਲ ਹੁਣ ਤੱਕ 8 ਪਿਸਟਲਸ ਫੜੇ ਗਏ ਆ ਜੀ 6 66 ਲਾਈਬਰਾਂ